ਉਹਦੇ ਵਿੱਚ ਦੁਨੀਆ ਦਾ ਹਰ ਕਿਰਤੀ ਕਾਮਾ ਚੋਪੜਿਆ ਜਾਣਾ। ਇਸ ਕਰਕੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਸ ਹੜਤਾਲ ਦੀ ਡਟਵੀਂ ਹਮਾਇਤ ਕੀਤੀ ਗਈ ਆ। ਅਸੀਂ ਜਿਹੜੀਆਂ ਕੇਂਦਰੀ ਟਰੇਡ ਯੂਨੀਅਨਾਂ ਨੇ, ਉਹਨਾਂ ਵੱਲੋਂ, ਮੁਲਾਜ਼ਮ ਫੈਡਰੇਸ਼ਨਾਂ ਦੇ ਵੱਲੋਂ ਸੰਯੁਕਤ ਕਿਸਾਨ ਮੋਰਚੇ ਦੀ ਇਸ ਪਹਿਲ ਕਦਮੀ ਦਾ ਧੰਨਵਾਦ ਕਰਦੇ ਆ, ਜਿਹੜੇ ਵੱਡੀ ਗਿਣਤੀ ਦੇ ਵਿੱਚ ਇੱਥੇ ਸ਼ਾਮਲ ਹੋਏ ਆ। ਔਰ ਇਸ ਗੱਲ ਲਈ ਵੀ ਅਸੀਂ ਧੰਨਵਾਦ ਕਰਦੇ ਆ ਬਈ ਕਿਸਾਨਾਂ ਨੇ ਅੱਜ ਦੇ ਇਸ ਪ੍ਰਬੰਧ ਦੇ ਵਿੱਚ ਜਾਣੀ ਦੀ ਚਾਹ ਦਾ ਲੰਗਰ ਅਟੁੱਟ ਵਰਤਾਇਆ। ਇਸ ਲਈ ਅਸੀਂ ਬੀਕੇਯੂ ਏਕਤਾ ਉਗਰਾਹਾਂ ਦਾ ਧੰਨਵਾਦ ਕਰਦੇ ਹਾਂ ਤੇ ਤੁਹਾਡਾ ਸਾਰਿਆਂ ਦਾ ਇਸ ਗੱਲ ਵਾਸਤੇ ਧੰਨਵਾਦ ਕਰਦੇ ਹਾਂ ਬਈ ਤੁਸੀਂ ਜਿਹੜੀ ਚੋਰ ਅੱਖ ਦੇ ਨਾਲ, ਜਿਹੜੇ ਕਾਲੇ ਚੋਰ ਦਿਲ ਦੇ ਨਾਲ ਇਹ ਅਮਰੀਕਾ ਨਾਲ ਸਮਝੌਤੇ ਕਰਨ ਜਾ ਰਹੇ ਆ, ਕਾਲੇ ਕਿਰਤ ਕਾਨੂੰਨ ਰੱਦ ਕਰਕੇ ਕੋਡ ਲੈ ਕੇ ਆ ਰਹੇ ਆ, ਉਹਨਾਂ ਸਾਰਿਆਂ ਨੂੰ ਤੁਸੀਂ ਸਮਝਦੇ ਹੋ। ਬਿਜਲੀ ਬਿੱਲ ਲੈ ਕੇ ਆ ਰਹੇ ਆ, ਬਿਜਲੀ ਦੀਆਂ ਜਾਇਦਾਦਾਂ ਵੇਚਣ ਨੂੰ ਤੁਰ ਰਹੇ ਆ, ਉਸ ਸਾਰੇ ਗੱਲ ਨੂੰ ਤੁਸੀਂ ਸਮਝਦੇ ਹੋਏ ਅੱਜ ਇੱਕ ਵੱਡੀ ਲਾਮਬੰਦੀ ਕੀਤੀ ਆ। ਤੇ ਅਸੀਂ ਇੱਥੋਂ ਪ੍ਰਸ਼ਾਸਨ ਨੂੰ ਚੇਤਾਵਨੀ ਵੀ ਦਿੰਨੇ ਆ, ਇਹ ਇੱਕ ਦਿਨਾਂ ਦੀ ਇੱਕ ਦਿਨਾਂ ਦੇਸ਼ ਵਿਆਪੀ ਹੜਤਾਲ ਸੀ। ਜੇ ਇਹਨਾਂ ਸਮਝੌਤਿਆਂ ਨੂੰ ਤੁਸੀਂ ਵਾਪਸ ਨਾ ਲਿਆ ਤੇ ਮੁਲਾਜ਼ਮ ਵਰਗ ਤੇ ਮਜ਼ਦੂਰ ਵਰਗ ਤੇ ਕਿਸਾਨ ਵਰਗ ਲਗਾਤਾਰ ਲੰਮੀ ਹੜਤਾਲ ਤੇ ਵੀ ਜਾ ਸਕਦਾ। ਇਹ ਸਾਡੀ ਇੱਥੋਂ ਚੇਤਾਵਨੀ ਆ। ਸੋ ਇਸ ਲਈ ਤੁਹਾਡਾ ਸਾਰਿਆਂ ਦਾ, ਸਾਥੀਆਂ ਦਾ ਧੰਨਵਾਦ ਕਰਦੇ ਆ ਤੇ ਨਾਲ ਹੀ ਅਪੀਲ ਕਰਦੇ ਆ ਬਈ ਹਮਲੇ ਵੱਡੇ ਆ ਤੇ ਤੁਸੀਂ ਇਕੱਠੇ ਹੋ ਕੇ ਜਿਵੇਂ ਅੱਜ ਸਾਰਿਆਂ ਨੇ ਸਹਿਯੋਗ ਕੀਤਾ, ਇਸੇ ਤਰ੍ਹਾਂ ਇਸ ਜੋਟੀ ਨੂੰ ਹੋਰ ਮਜ਼ਬੂਤ ਕਰਦੇ ਹੋਏ ਅੱਗੇ ਵਧੋਗੇ ਤੇ ਨਾਲ ਦੀ ਨਾਲ ਤੁਸੀਂ ਆਪਣੇ ਹੱਕਾਂ ਨੂੰ ਹਾਸਲ ਕਰਨ ਦੇ ਲਈ ਵਧੋਗੇ। ਜਿੰਨੇ ਵੀ ਸਾਥੀ ਆਏ ਆ, ਵੱਖ-ਵੱਖ ਜਥੇਬੰਦੀਆਂ ਦੇ ਆਏ ਆ, ਵੱਖ-ਵੱਖ ਮਜ਼ਦੂਰ ਜਥੇਬੰਦੀਆਂ ਦੇ ਆਏ ਆ, ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਏ ਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ। ਤੇ ਅੱਜ ਦੀ ਇਸ ਪ੍ਰੋਗਰਾਮ ਦੇ ਵਿੱਚ ਉਹ ਜਿਹੜੇ ਸਾਡੇ।